ਇੱਕ ਤੇ ਨੇਰੀਆਂ ਨੇ ਰੋਜ਼ ਆਣ ਆਣ ਕੇ ਨਾ ਗੰਦ ਹੀ ਪਾਇਆ ਵਾ। ਜਿੱਦਣ ਕਿਤੇ ਚਾਦਰਾਂ ਵਿਛਾਈਏ ਨਾ, ਆਏ, ਰਾਤੀ ਕੁੱਟ ਕੁੱਟ ਕੇ ਨਾ ਇਹਨੇ ਬੁਰਾ ਹੀ ਹਾਲ ਕਰ ਦਿੱਤਾ। ਆ ਸਾਰੇ ਪਵਾੜੇ ਦੀ ਜੜ੍ਹ ਆਹ ਰੂਪ ਵਾ। ਨਾ ਇਹ ਕਲੈਣੀ ਜੀ ਮੈਨੂੰ ਕਿਤੇ ਆਉਂਦੀ ਮੇਰੇ ਕੋਲ ਤੇ ਨਾ ਇੰਨਾ ਸਿਆਪਾ ਹੁੰਦਾ। ਏ ਮੇਰੀਆਂ ਤੇ ਬਾਹਾਂ ਹੀ ਬੜੀਆਂ ਪੀੜ ਹੋਣ ਡਈਆਂ ਵਾ। ਇੱਕ ਉੱਤੋਂ ਸਾਰਾ ਕੰਮ ਕਰਨ ਵਾਲਾ ਵਾ। ਰਾਤੀ ਨੇਰੀ ਨੇ ਆਣ ਕੇ ਕਿੱਦਾਂ ਘੱਟਿਓ ਘੱਟੀ ਚਾਦਰਾਂ ਤੇ ਸਭ ਕੁਝ ਕੀਤਾ ਵਾ। ਪਰ ਮੈਂ ਕਿਉਂ ਕਰਾਂ ਇਹ ਕੰਮ? ਇੰਨਾ ਮੈਨੂੰ ਇਹਦਾ ਡਰ ਪੈ ਗਿਆ ਵਾ। ਜੇ ਕਿਤੇ ਇਦਾਂ ਮੈਂ ਹੁਣ ਕਰਨ ਲੱਗ ਪਈ, ਇਹਦਾ ਤੇ ਮੂੰਹ ਪੈ ਜਾਣਾ ਵਾ ਵੀ ਹਰ ਵਾਰੀ ਪਾਪਾ ਨੂੰ ਗੱਲ ਦੱਸਦਾ। ਪਰ ਕਸੂਰ ਰਾਤੀ ਇਹਦਾ ਨਹੀਂ, ਕਸੂਰ ਮੁੰਡੇ ਦਾ ਸੀਗਾ। ਰਾਤੀ ਤੇ ਮੇਰੇ ਪਿਓ ਸਾਹਮਣੇ ਕੁਝ ਕਿਹਾ ਨਹੀਂ ਆ। ਹੁਣ ਮੈਂ ਇਹਨੂੰ ਜਾ ਕੇ ਪੁੱਛਦੀ ਆ ਨਾ ਵੀ ਤੂੰ ਕਿਉਂ ਬਕਿਆ ਸੀਗਾ। ਕਿੱਦਾਂ ਅੰਤਰੀ ਮੇਰੀ ਧੌਣ ਅਜੇ ਤੱਕ ਪੀੜ ਹੋਣ ਡਈ ਆ। ਪਹਿਲਾਂ ਤਾਂ ਮੈਂ ਮੁੰਡੇ ਨੂੰ ਪੁੱਛਾਂ, ਫਿਰ ਇਹਨੂੰ ਆਖਾਂ ਵੀ ਤੂੰ ਕਰ ਕੰਮ, ਮੈਥੋਂ ਨਹੀਂ ਹੁੰਦਾ ਵੀ, ਮੈਂ ਲੱਗੀ ਘੜੀ ਲੰਮੇ ਪੈਣ। ਵੇਖ ਹਾਂ ਕਿੱਦਾਂ ਮਹਾਰਾਣੀ ਚਾਹ ਪੀਣ ਡਈ ਆ। ਮੁੰਡੇ ਵੱਲ ਤਾਂ ਹੁਣ ਬਾਅਦ ਚੋਂ ਨਹੀਂ, ਪਹਿਲਾਂ ਇਹਦੀਆਂ ਲੁੰਡੀਆਂ ਜਿਹੀਆਂ ਚ ਅੱਗ ਪਾਉਂਦੀ ਆ। ਨਹੀਂ, ਇੱਥੇ ਬੈਠੀ ਚਾਹ ਦਾ ਗਲਾਸਾ ਮੂੰਹ ਨੂੰ ਲਾਇਆ ਵਾ, ਆਹ ਕੰਮ ਕਿਹਨੇ ਕਰਨਾ ਵਾ? ਹੁਣ ਤੇਰੀਆਂ ਉਂਗਲਾਂ ਸਹੀ ਹੋ ਗਈਆਂ ਵਾ? ਹੁਣ ਕਿੱਦਾਂ ਚਾਹ ਦਾ ਕੱਪ ਫੜਿਆ ਗਿਆ? ਰਾਤੀ ਤੇ ਐਂ ਕਰਨ ਡਈ ਸੀ ਜਿੱਦਾਂ ਟੁੱਟ ਗਈਆਂ ਹੁੰਦੀਆਂ ਵਾ ਟੁੰਡੀਆਂ ਟੁੰਡੀਆਂ। ਆ ਕੱਪੜਿਆਂ ਦਾ ਢੇਰ ਪਿਆ ਵਾ, ਤੇ ਇਹ ਨਹੀਂ ਤੈਨੂੰ ਦਿਖਣ ਡਿਆ?
ਚਾਹ ਪੀ ਕੇ ਕਰ ਦਿੰਦੀ ਆ।
ਰਾਤੀ ਜਦੋਂ ਤੇਰੇ ਪਿਓ ਪੁੱਛਣ ਡਿਆ ਸੀਗਾ, ਉਦੋਂ ਕਹਿ ਨਹੀਂ ਸੀ ਸਕਦੀ ਵੀ ਪਾਪਾ, ਮੰਮੀ ਦਾ ਕੋਈ ਕਸੂਰ ਨਹੀਂ ਆ? ਉਦੋਂ ਤੇ ਛਿੱਤਰ ਵੱਜਦੇ ਵੇਖੀ ਜਾਂਦੇ ਸੀਗੇ ਤੁਸੀਂ ਸਾਰੇ। ਵੇਂਹਦੀ ਵੇ ਹੁਣ ਮੇਰੇ ਵਾਂਗੂ ਕਿੱਦਾਂ ਡੌਰ ਭੋਰੀ ਜੀ ਹੋ ਕੇ। ਫੜਾ ਇੱਧਰ ਚਾਹ, ਕਿਤੇ ਨਹੀਂ ਮਰ ਚੱਲੀ ਤੂੰ ਚਾਹ ਤੋਂ ਬਿਨਾਂ। ਚੱਲ ਅੰਦਰ ਬੈੱਡ ਬੁੱਡ ਝਾੜ ਸਾਰਾ ਤੇ ਚਾਦਰਾਂ ਚੂਦਰਾਂ ਚੁੱਕ। ਜਿਹੜਾ ਕੋਈ ਨਹੀਂ ਖਾਣ ਨੂੰ ਟੱਕਰਿਆ ਮੈਨੂੰ। ਚੱਲ ਚੱਲ, ਤਿੱਤਰ ਹੋ ਜਾ ਅੰਦਰ ਨੂੰ।
ਮੰਮੀ ਜੀ, ਮੈਂ ਤੇ ਨਹੀਂ ਤੁਹਾਡੀ ਸ਼ਿਕਾਇਤ ਦੱਸੀ ਸੀ।
ਜੁੱਤੀਆਂ ਨਾ ਖਾ ਲਈਂ ਵੀ, ਤੂੰ ਵੀ ਘੱਟ ਨਹੀਂ ਆ। ਅੰਦਰੋਂ ਅੰਦਰ ਤੇ ਤੂੰ ਵੀ ਬੜੀ ਖੁਸ਼ ਹੋਣ ਡਈ ਸੀਗੀ ਵੀ ਸ਼ੁਕਰ ਆ ਕਿਤੇ ਮਾਂ ਨੂੰ ਵੱਜਣ ਡਈਆਂ ਵਾ। ਜ਼ਬਾਨ ਲੜਾਉਂਦੀ ਹੁਣ ਮੇਰੇ ਨਾਲ।
ਮੇਰਾ ਕੀ ਕਸੂਰ ਸੀ? ਮੈਂ ਬਸ ਆਹੋ ਕਿਹਾ ਸੀ, ਪਾਪਾ ਜੀ, ਮੰਮਾ ਦਾ ਕੋਈ ਕਸੂਰ ਨਹੀਂ ਆ। ਉਹ ਵੀ ਜੇ ਮੈਂ ਨਾ ਕਿਹਾ ਹੁੰਦਾ ਤੇ ਕੀ ਹੋ ਜਾਣਾ ਸੀ? ਕਿਹਾ ਤੇ ਹੈ ਨਹੀਂ ਸੀ ਨਾ ਮੈਂ। ਚੱਲ ਲੱਗ ਜਾ ਕੰਮ ਤੇ। ਘੁੱਟ ਕੁ ਚਾਹ ਰਹਿ ਗਈ ਸੀ, ਉਹ ਵੀ ਨੀ ਮੰਮੀ ਜੀ ਨੇ ਪੀਣ ਦਿੱਤੀ।
ਹਾਏ ਵੇ ਰੱਬਾ, ਵੇਖ ਭਾਂਡਿਆਂ ਦਾ ਢੇਰ। ਲੈ ਵੀ ਐ ਕੁੜੀ ਤੇ ਮੈਨੂੰ ਗੁੱਸਾ ਹੀ ਚੜ੍ਹ ਚੜ੍ਹ ਜਾਣ ਡਿਆ ਵਾ। ਜੇ ਕਿਤੇ ਅੱਜ ਮੈਂ ਮਾਸਾ ਲੇਟ ਉੱਠ ਗਈ ਆ ਤੇ ਤੁਸੀਂ ਕਿਤੇ ਉੱਠ ਕੇ ਕੋਈ ਕੰਮ ਕੁੰਮ ਆਪਣੇ ਆਪ ਹੀ ਕਰ ਲਾ, ਪਰ ਨਾ, ਆਪੂ ਨਹੀਂ ਇਹਨੇ ਕੋਈ ਕੰਮ ਕਰਨਾ ਜਿੰਨੀ ਦੇਰ ਤੱਕ ਮੈਂ ਨਾ ਕਵਾਂ ਵੀ। ਪਹਿਲਾਂ ਮੁੰਡਾ ਲੱਭਾਂ ਹਾਂ, ਇਹ ਕਿੱਥੇ ਗਿਆ ਵਾ, ਪਤਾ ਨਹੀਂ ਕਿੱਥੇ ਉੱਜੜਿਆ ਹੋਣਾ ਵਾ।
ਮਨਜੋਤ, ਮਨਜੋਤ।
ਹਾਏ ਮੰਮਾ।
ਨਹੀਂ, ਇੱਥੇ ਰੁਕ ਜਾ, ਮੈਂ ਤੈਨੂੰ ਕਹੀ ਜਾਣ ਡਈ ਆਂ। ਇੱਧਰ ਆ ਜਾ।
ਨਹੀਂ ਮੰਮਾ।
ਆ ਜਾ, ਆ ਜਾ। ਤੇ ਵਾਂਗੂ ਮੈਂ ਕਹੀ ਜਾਣ ਡਈ ਆਂ, ਆ ਜਾ। ਤੇ ਜੇ ਮੈਂ ਦੂਜੇ ਤਰੀਕੇ ਨਾਲ ਲਿਆਂਦਾ, ਫਿਰ ਤੈਨੂੰ ਪਤਾ ਵੀ ਹੈਗਾ ਵਾ।
ਮੰਮਾ, ਪਾਪਾ ਧਮਕੀਆਂ ਦੇਣ ਡੇ ਸੀ।
ਕਾਹਦੀਆਂ ਧਮਕੀਆਂ ਦੇਣ ਡੇ ਸੀਗੇ?
ਵੀ।
ਤੂੰ ਮੈਨੂੰ ਇਹ ਗੱਲ ਦੱਸ ਵੀ ਗੱਲ ਕਿਉਂ ਦੱਸੀ?
ਸੌਰੀ।
ਜਿੰਨੀਆਂ ਮੇਰੇ ਵੱਜੀਆਂ ਓਨੀਆਂ ਮੈਂ ਤੇਰੇ ਮਾਰਾਂ ਤੇ ਫਿਰ ਮੈਂ ਸੌਰੀ ਮੰਗਾਂ ਤੇ ਤੈਨੂੰ ਲੱਗ ਪਤਾ ਜਾਵੇ। ਨਹੀਂ, ਐਡਾ ਤੈਨੂੰ ਕਾਹਦਾ ਚਾਅ ਚੜਿਆ ਸੀਗਾ ਬਕਣ ਦਾ, ਮੈਨੂੰ ਇਹ ਦੱਸ।
ਪਾਪਾ ਧਮਕੀਆਂ ਦੇਣ ਡੇ ਸੀ।
ਕਾਹਦੀਆਂ ਧਮਕੀਆਂ? ਕਿੱਡੀ ਕੁ ਕੀ ਕਹਿਣ ਡਿਆ ਸੀਗਾ ਵੀ ਮੈਂ ਕੀ ਕਰ ਲੈਣਾ ਤੈਨੂੰ? ਉਹਨੇ ਤੇ ਕੁਛ ਵੀ ਨਹੀਂ ਕਿਹਾ, ਤੂੰ ਤੇ ਅੱਗੇ ਉਹਨੂੰ ਦੱਸਣ ਨੂੰ ਫਿਰਨ ਡਿਆ ਸੀਗਾ।
ਪਾਪਾ। ਪਾਪਾ ਆਖਣ ਡੇ ਸੀ ਵੀ ਮੈਂ ਤੇਰੀ ਮੈਡਮ ਨੂੰ ਫੋਨ ਲਾਉਣਾ ਵਾ।
ਤੇ ਲਾ ਦਿੰਦੇ। ਮੈਡਮ ਕੀ ਕਰ ਲੈਂਦੀ? ਮੈਡਮ ਦੀ ਮੇਰੇ ਨਾਲ ਗੱਲ ਕਰੋ ਤੇ ਕਰਾ ਦਿੰਨੂ। ਤੈਨੂੰ ਮੈਡਮ ਦਾ ਡਰ ਪਿਆ ਇੰਨਾ ਤੇ ਮਾਂ ਦਾ ਨਹੀਂ ਹੈਗਾ ਵੀ?
ਸੌਰੀ।
ਹੁਣ ਤੈਨੂੰ ਪਾਪਾ ਹੀ ਰੋਟੀਆਂ ਪਕਾ ਕੇ ਦਊਗਾ, ਫਿਰ ਮੇਰੇ ਨਾਲ ਮੈਨੂੰ ਨਾ ਬੁਲਾਈ ਹੁਣ।
ਨਹੀਂ ਮੰਮਾ, ਸੌਰੀ, ਅੱਗੇ ਤੋਂ ਨਹੀਂ ਇਸ ਤਰ੍ਹਾਂ ਕਰਨਾ। ਹਰ ਵਾਰੀ ਰੋ ਵੀ ਆਉਂਦੀ ਆ।
ਐਰਕਾ ਤੂੰ ਲਾਤੀਆਂ ਰਹਿੰਦੀ ਹੁੰਦੀਆਂ।
ਮੰਮਾ, ਅੱਗੇ ਤੋਂ ਨਹੀਂ ਦੱਸਦਾ। ਆਹੀ ਵਾਰ ਦੱਸੀ ਸੀ। ਉਹ ਤਰ੍ਹਾਂ ਪਾਪਾ ਮੈਨੂੰ ਧਮਕੀਆਂ ਬੜੀਆਂ ਦੇਣ ਡੇ ਸੀ ਵੀ ਮੈਂ ਇਸ ਤਰ੍ਹਾਂ ਕਰ ਦੇਣਾ, ਉਸ ਤਰ੍ਹਾਂ ਕਰ ਦੇਣਾ ਵਾ।
ਮੈਂ ਸਾਰਾ ਕੁਝ ਰਸੋਈ 'ਚ ਸੁਣਨ ਡਈ ਸੀਗੀ, ਜਿੰਨੀਆਂ ਕੁ ਧਮਕੀਆਂ ਉਹਨੇ ਤੈਨੂੰ ਦਿੱਤੀਆਂ ਸੀਗੀਆਂ। ਜੀ ਤੇ ਕਰਨ ਡਿਆ ਵਾ ਇਸ ਟਾਈਮ ਤੇ ਮਾਰ ਮਾਰ ਕੇ ਨਾ ਤੇ ਮਰ ਖੇਰਦਾ ਤੇਰੇ। ਚੱਲ ਅੰਦਰ ਦਫਾ ਹੋ, ਕੋਈ ਪੜ੍ਹਨ ਦਾ ਨਹੀਂ, ਲਿਖਣ ਦਾ ਨਹੀਂ। ਸਵੇਰੇ ਸਵੇਰੇ ਸਾਈਕਲ ਤੇ ਤੈਨੂੰ ਲੱਗ ਜਾਂਦਾ ਵਾ ਵੀ ਮੈਂ ਸਾਈਕਲ ਤੇ ਹੂਟੇ ਲੈ ਲਾਂ।
ਮੰਮਾ, ਛੁੱਟੀਆਂ ਵਾ।
ਛੁੱਟੀਆਂ ਤੋਂ ਤੇ ਫਿਰ ਗਜਾ ਕਰੋ, ਫੜ ਲਓ ਸਾਈਕਲ। ਹੋਮਵਰਕ ਦਾ ਤੇ ਤੂੰ ਇੱਕ ਅੱਖਰ ਨਹੀਂ ਲਿਖਿਆ ਅਜੇ ਤੱਕ।
ਕੀਤਾ ਸੀ ਸਟਾਰਟ ਮੰਮਾ।
ਚਪੇੜਾਂ ਨਾ ਖਾ ਲਈਂ, ਚੱਲ ਹੁਣ ਅੰਦਰ ਨੂੰ। ਤੇਰਾ ਵੀ ਹੁੱਕਾ ਪਾਣੀ ਬੰਦ ਕੀਤਾ ਹੋਵੇ ਤਾਂ ਤੈਨੂੰ ਲੱਗ ਪਤਾ ਜਾਵੇ। ਲਾ ਦੇ ਇਹਨੂੰ, ਇਹਨੂੰ ਫੇਰ ਫੜ ਕੇ ਬਹਿ ਗਿਆ ਵਾ।
ਮੰਮਾ, ਇੱਕ ਗੇੜਾ ਤੇ ਲਾ ਲੈਣ ਦੋ।
ਨਾ, ਗੇੜਾ ਤੈਨੂੰ ਮੈਂ ਲਵਾਵਾਂ ਤੇਰਾ ਗੇੜਾ?
ਮੰਮਾ ਯਾਰ, ਤੁਸੀਂ ਫਿਰ ਆਪਣੇ ਹੀ ਮੈਨੂੰ ਮਾਰਦੇ ਰਹਿੰਦੇ ਆ।
ਚੱਲ ਫਿਰ ਆ ਕੇ ਤੇ ਆ ਜਾ। ਕਿੱਡਾ ਤੈਨੂੰ ਰੋਣ ਚੜਿਆ ਵਾ।
ਇੱਕ ਗੇੜਾ ਵੀ ਨਹੀਂ ਲਾਉਣ ਦਿੰਦੇ।
ਇੱਕ ਤੇ ਇਹਦੇ ਗੇੜਿਆਂ ਦਾ ਨਹੀਂ ਪਤਾ ਲੱਗਦਾ ਵੀ। ਇਹਨਾਂ ਦੋਵਾਂ ਨੇ ਤੇ ਮੈਨੂੰ ਮਿਲ ਕੇ ਨਾ ਸ਼ਦਾਈ ਕੀਤਾ ਵਾ। ਉਹ ਤੇ ਵੇਖਾਂ ਅੰਦਰ ਹੁਣ ਕੀ ਕਰਨ ਡਈ ਆ, ਹੱਥ ਲਾਇਆ ਕੰਮ ਕਿਸੇ ਨੂੰ ਕਿ ਨਹੀਂ। ਨੀ ਹਾਂ, ਕੀ ਕਰਨ ਡਈ ਆ? ਇਹ ਕੀ ਬਣਨ ਡਿਆ ਵਾ?
ਚਾਦਰ ਝਾੜਨ ਡਈ ਆ।
ਤੇ ਚਾਦਰ ਝਾੜਨ ਡਈ ਆ, ਤੈਨੂੰ ਮੈਂ ਕੀ ਆਖ ਕੇ ਗਈ ਆ ਵੀ ਰਾਤੀ ਗੋਡੇ ਗੋਡੇ ਉਂਤਰਾ ਘੱਟਾ ਪਿਆ ਵਾ, ਇਹ ਧੋਣੀ ਆ, ਉਹਨੂੰ ਫੇਰ ਝਾੜਨ ਲੱਗ ਪਈ ਗੰਦੀ ਨੂੰ ਹੀ।
ਮੰਮੀ ਜੀ, ਤੁਸੀਂ ਇੰਝ ਨਹੀਂ ਕਹਿ ਕੇ ਗਏ ਸੀ। ਮੰਮੀ ਜੀ, ਤੁਸੀਂ ਕੁਛ ਨਹੀਂ ਕਹਿ ਕੇ ਗਏ ਸੀ।
ਜ਼ਿਆਦਾ ਜ਼ਬਾਨ ਲੜਾਉਣ ਦੀ ਜ਼ਰੂਰਤ ਨਹੀਂ ਆ। ਲਿਆ ਕੇ ਚਾਦਰ ਦੂਜੀ ਵਿਛਾ ਤੇ ਇਹ ਵਾਲੀ ਧੋ ਕੇ ਤੇ ਸੁੱਕਣੇ ਪਾ।
ਹਾਂਜੀ।
ਚੱਲ ਚੱਲ। ਕੰਮ ਕਰਨ ਨੂੰ ਜੀ ਨਹੀਂ ਕਰਦਾ ਤੁਹਾਡਾ। ਬੈੱਡ ਨਹੀਂ ਚਾੜਿਆ?
ਬੈੱਡ ਮੰਮਾ ਜੀ ਹਲੇ ਝਾੜਨਾ ਵਾ।
ਬੂਥਾ ਵੇ ਬਣਾਉਂਦੀ ਸੱਤਾਂ ਰੰਗਾਂ ਦਾ। ਬੈੱਡ ਝਾੜ ਤੇ ਉਹ ਮੈਨੂੰ ਘੁੱਟ ਕੇ ਨਾਲੇ ਚਾਹ ਬਣਾ ਕੇ ਦੇ।
ਬੈੱਡ ਝਾੜਨਾ ਵਾ, ਝਾੜ। ਚਾਹ ਮੈਂ ਕਿਹੜੀ ਵੇਲੇ ਦੀ ਬਣਾਵਾਂ? ਮੇਰੇ ਕੋਲ ਤੇ ਆਹੋ ਕੰਮ ਨਹੀਂ ਮੁੱਕਣਾ। ਇੱਕ ਤੇਰੇ ਵੀ ਵੱਜਣ ਵਾਲੀਆਂ ਹੋਈਆਂ, ਉੱਥੇ ਟੰਗਦਾ ਨਾ ਤੇ ਸੂਤ ਨਹੀਂ ਹੋਣਾ। ਬਹਿ ਇੱਥੇ ਹੁਣ। ਨਾਲੇ ਵੀ ਕੰਮ ਕਰਨ ਨੂੰ ਤੇ ਮੇਰਾ ਨਹੀਂ ਜੀ ਕਰਦਾ। ਕੱਪੜੇ ਮੈਂ ਧੋਣੇ ਪਾ ਕੇ ਆਈ ਆ, ਤੇ ਉਹ ਵੀ ਮੰਮਾ ਨੇ ਕਹਿ ਕੇ, ਮੈਨੂੰ ਨੀ ਪਸੰਦ ਨੇ, ਚਾਦਰ ਲੈ ਕੇ ਤੈਨੂੰ ਧੋਣੇ ਪਾ। ਸਿਰਹਾਣਿਆਂ ਦੇ ਕਵਰ ਲਾ ਤੇ ਇਹਦੇ ਕਵਰ ਕੀ ਲਾਉਣੇ ਸੀ? ਇਹਦਾ ਮੰਮਾ ਨੇ ਮੈਨੂੰ ਆਹੋ ਕਿਹਾ ਸੀ, ਚੱਲ ਰੂਪ, ਇਹਨੂੰ ਚੁੱਕ ਕੇ ਤੇ ਮੈਨੂੰ ਫਿਰ ਮੈਂ ਗੱਦੇ ਵੀ ਸੁੱਟ ਦੇਣੇ ਸੀ ਇਸ ਹਿਸਾਬ ਨਾਲ। ਚੱਲ ਤੂੰ ਤੇ ਉੱਠ ਆਪਣੇ ਕੰਮ 'ਚ। ਹਾਂ। ਇੰਨੇ ਕੁ ਖਾਦੀ ਆ, ਫਿਰ ਬਾਅਦ 'ਚ ਖਾਦੀ ਆ।
ਨੀ ਇੱਧਰ ਆ, ਮੇਰੀ ਗੱਲ ਸੁਣ। ਤੈਨੂੰ ਮੈਂ ਕੀ ਆਖਿਆ ਸੀਗਾ?
ਹਾਂਜੀ।
ਵੀ ਸਾਰੇ ਚਾਦਰਾਂ ਚੂਦਰਾਂ ਸਿਰਹਾਣੇ ਧੋਣੇ ਤੇ ਆਹ ਤੇਰੇ ਕਵਰ ਕਿੰਨੇ ਲਾਹੁਣੇ ਸੀ ਸਿਰਹਾਣਿਆਂ ਤੋਂ?
ਮੰਮੀ ਜੀ, ਹਲੇ ਮੈਂ ਆਹੋ ਧੋਤੇ ਆ, ਹਲੇ ਮੈਂ ਚਾਦਰ ਧੋਣੀ, ਕੱਪੜੇ ਧੋਣੇ, ਉਹਨਾਂ ਦੇ ਨਾਲ ਆਹ ਵੀ ਧੋ ਦੂੰਗੀ।
ਕਿੱਡੀਆਂ ਵੇਖ ਗੱਲਾਂ ਕਰਨ ਡਈ ਆ, ਉਹਨਾਂ ਨਾਲ ਆਹ ਵੀ ਧੋ ਦੂੰਗੀ। ਆ ਧੋਤੇ ਚੱਜ ਨਾਲ?
ਹਾਂਜੀ।
ਆ ਵੇ।
ਮੰਮੀ ਜੀ, ਕਿੱਥੇ ਹੈਗਾ ਵਾ ਕੋਈ? ਕਿੱਥੇ ਹੈਗਾ ਵਾ?
ਆ ਕੀ ਆ? ਆ ਕੀ ਆ ਵੇ? ਹੱਥਾਂ ਨੂੰ ਕੋਹੜ ਹੋਇਆ ਕਿ ਹੱਥ ਟੁੱਟੇ? ਆ ਕੀ ਆ?
ਆ ਮੰਮੀ ਜੀ, ਮਾੜਾ ਮੋਟਾ ਹੋ ਜਾਂਦਾ ਵਾ।
ਮਾੜਾ ਮੋਟਾ ਹੋ ਜਾਂਦਾ ਇੱਥੇ।
ਮੰਮੀ ਜੀ, ਕੋਈ ਗੱਲ ਨਹੀਂ। ਆ ਕਿੱਥੇ ਸੀ ਇੱਥੋਂ ਮੈਂ ਦੁਬਾਰਾ ਲਗਾ ਦੂੰਗੀ। ਮੰਮੀ ਜੀ, ਮਸ਼ੀਨ 'ਚ ਨਹੀਂ ਨਿਖਰਦੇ।
ਤੇ ਨਹੀਂ ਨਿਖਰਦੇ ਤੇ ਹੱਥਾਂ ਤੇਰਿਆਂ ਨੂੰ ਕੋਹੜ ਹੋਇਆ ਵਾ ਕਿ ਛਾਲੇ ਅਜੇ ਤੱਕ ਵੀ ਹੈਗੇ ਆ? 15 ਦਿਨ ਹੋ ਗਏ ਆ, ਮਸਾਂ ਬੁਰਸ਼ ਨਹੀਂ ਮਾਰ ਸਕਦੀ ਇੱਥੇ।
ਮੰਮੀ ਜੀ, ਸੌਰੀ, ਅੱਗੇ ਤੋਂ ਆਹ ਗਲਤੀ ਨਹੀਂ ਹੁੰਦੀ।
ਇੱਕ ਦਿਨ ਨਾ ਦੋਵਾਂ ਭੈਣ ਭਰਾਵਾਂ ਨੇ ਸੌਰੀ ਟੱਲ ਤੇ ਚੜਾਈ ਆ। ਪਤਾ ਨਹੀਂ ਕਿੱਥੋਂ ਇਹਨਾਂ ਨੇ ਸੌਰੀ ਸਿੱਖ ਲਈ ਆ। ਜਿਹੜਾ ਕੋਈ ਆਉਂਦਾ ਵਾ, ਸੌਰੀ ਕਹਿ ਕੇ ਗਾਂਹ ਜਾਂਦਾ ਵਾ। ਮੈਨੂੰ ਤੇ ਜੁੱਤੀਆਂ ਵੱਜੀਆਂ ਵਾ, ਮੈਂ ਕਿਹਨੂੰ ਸੌਰੀ ਕਵਾਂ? ਮੈਨੂੰ ਤਾਂ ਨਹੀਂ ਭੁੱਲਦੀਆਂ ਵੀ। ਤੁਸੀਂ ਆਉਂਦੇ ਮਜ਼ੇ ਨਾਲ ਸੌਰੀ ਕਹਿ ਕੇ ਗਾਂਹ ਜਾਂਦੇ ਜੇ।
ਮੰਮੀ ਜੀ, ਤੁਸੀਂ ਵੀ ਤੇ ਮੈਨੂੰ ਕੁੱਟਦੇ ਆ। ਐਰਕਾਂ ਮੈਂ ਵੀ ਨੀ ਸ਼ਿਕਾਇਤ ਦੱਸੀ ਸੀ।
ਬੜੀ ਬਹਾਦਰੀ ਕੀਤੀ ਫਿਰ। ਮੈਂ ਉਹ ਸੱਦਿਆ ਵਾ ਮੈਡਲ ਮੂਡਲ ਵਾਲਿਆਂ ਨੂੰ, ਮੈਂ ਕਿਹਾ ਆਣ ਕੇ ਪਾਓ ਇਹਦੇ ਗਲ 'ਚ।
ਮੰਮੀ ਜੀ, ਮੈਂ ਤੇ ਨਹੀਂ ਨਾ ਦੱਸੀ ਸੀ, ਵੀਰੇ ਨੇ ਦੱਸੀ ਸੀ ਨਾ।
ਉਹ ਮੈਂ ਕਹਿਣ ਤੇ ਡਈ ਆ ਤਾਈਓ, ਮੈਂ ਕਿਹਾ ਮੈਡਲ ਪਵਾ ਦਿੰਨੇ ਆ, ਕਾ ਤੂੰ ਨੀ ਦੱਸੀ ਗੱਲ ਤੇ। ਚੱਲ ਦਫਾ ਹੋ ਜਾ ਮੇਰੀਆਂ ਨਜ਼ਰਾਂ ਸਾਹਮਣੇ ਤੇ ਮਲ ਮਲ ਕੇ ਕੱਪੜੇ ਧੋ। ਮੈਂ ਸਾਰੇ ਇੱਥੇ ਚੈੱਕ ਕਰਨ ਨੂੰ ਹੀ ਬੈਠੀ ਆ। ਮੈਂ ਸਾਰੇ ਕੱਲਾ ਕੱਲਾ ਕੱਪੜਾ ਚੈੱਕ ਕਰਨਾ ਵਾ, ਜਿਹੜੇ ਦਾਗ ਹੋਏ ਨਾ ਦੋਹਰੇ ਨਾ ਧਵਾਏ ਤੇਰੇ ਕੋਲੋਂ ਤੇ ਵੇਖੀ ਹਾਂ।
ਚਲੋ ਮੰਮਾ ਜੀ, ਮੈਂ ਦੁਬਾਰਾ ਤੋਂ ਆ ਵੀ ਧੋ ਲਿਆਉਂਦੀ ਹਾਂ।
ਮੈਂ ਇੱਥੇ ਬੈਠੀ ਆ ਤੇ ਚੇਤਾ ਰੱਖੀ। ਬੱਲੇ ਬੱਲੇ ਬੱਲੇ, ਇੰਨਾ ਸਿਰ ਖਪਾਉਂਦੇ ਨਿਆਣੇ ਕਿਤੇ, ਮੇਰਾ ਤੇ ਦਿਮਾਗ ਹੀ ਪਾਗਲ ਹੋ ਜਾਣਾ ਵਾ। ਮੈਨੂੰ ਤੇ ਇੰਜ ਇੰਜ ਲੱਗਦਾ ਵਾ ਜਿੱਦਾਂ ਨਾ ਮੇਰਾ ਥੋੜਾ ਟਾਈਮ ਹੀ ਆ, ਮੈਂ ਪਾਗਲ ਹੋ ਜਾਣਾ ਵਾ। ਇੰਨਾ ਸਿਰ ਖਪਾਉਣਾ ਪੈਂਦਾ ਵਾ, ਕਹਿ ਕਹਿ ਕੇ, ਕਹਿ ਕਹਿ ਕੇ ਕੰਮ ਕਰਾਉਣਾ ਪੈਂਦਾ ਵਾ। ਨਹੀਂ ਤੇ ਏਡਾ ਨਿਆਣਾ ਕਿਤੇ ਆਪੇ ਕੰਮ ਕਰ ਲੈਂਦਾ ਵਾ। ਇਹ ਤੇ ਜਿਹੜੀ ਕੰਮ ਕਰਦੀ ਕਰਦੀ, ਜਿਹੜਾ ਵੱਡਾ ਵਾ ਇਹਨੂੰ ਗਜੇ ਤੋਂ ਹੀ ਨਹੀਂ ਵਿਹਲ ਮਿਲਦਾ। ਜਦੋਂ ਵੇਖੋ ਚੁੱਕਿਆ ਸਾਈਕਲ ਤੇ ਬਸ ਇਹੋ ਹੀ ਚਲਾਉਂਦਾ ਰਹਿੰਦਾ ਵਾ। ਅਜੇ ਤੇ ਸਾਈਕਲ ਇਹਦੇ ਥੱਲੇ, ਕੱਲ ਇਹਨੂੰ ਮੋਟਰਸਾਈਕਲ ਦਿੱਤਾ ਹੋਵੇ, ਇਹਦੇ ਕਿਤੇ ਘਰ ਹੀ ਨਾ ਵੜਿਆ ਕਰੇ। ਇਹਨੇ ਤੇ ਕਿਤੇ ਵਾੜੇ ਹੀ ਨਹੀਂ ਵੜਨਾ ਸਾਡੇ।
ਮੈਂ ਚਾਹ ਵੀ ਨਹੀਂ ਪੀਤੀ ਸਵੇਰ ਦੀ ਤੇ ਆਪਦਾ ਮੰਮਾ ਕੋਲ ਕਿੰਨਾ ਕੰਮ ਕਰਾਉਣ ਡਏ ਆ। ਮੰਮਾ ਨੇ ਮੈਨੂੰ ਰੋਟੀ ਵੀ ਨਹੀਂ ਦੇਣੀ। ਖੋਲ ਹੈਗਾ। ਹਾਏ, ਆਹ ਤੇ ਇੱਕੋ ਪਾਸੇ ਸਾਰੇ ਨੂੰ ਆਈ ਜਾਂਦੀ ਹੈ। ਹੈਂ? ਹਾਏ, ਆਹ ਤੇ ਖਤਮ ਹੋ ਗਈ। ਹਾਏ, ਆਹ ਤੇ ਵਿਛਣ ਨਹੀਂ ਡਈ ਪੂਰੀ।
ਇਹ ਤਾਂ ਸਾਰੀ ਰਾਤ ਲਮਕ ਗਈ ਆ। ਮੇਰੇ ਕੋਲ ਤੇ ਚਾਦਰ ਨਹੀਂ ਨਾ ਵਿਛਣ ਦੀ। ਮੰਮਾ ਨੂੰ ਕਹਿ ਦਿੰਦੀ ਆ, ਮੰਮਾ ਜੀ ਮੇਰੇ ਨਾਲ ਚਾਦਰ ਵਿਛਾ ਦਿਓ। ਅੰਮਾ ਜੀ, ਅੰਮਾ ਜੀ, ਅੰਮਾ ਜੀ।
ਹੂੰ।
ਮੇਰੇ ਕੋਲ ਚਾਦਰ ਨਹੀਂ ਵਿਛਣ ਦੀ, ਵਿਛਾ ਦਿਓ ਮੇਰੇ ਨਾਲ।
ਖਾਧਾ ਜਾਂਦਾ ਤੇਰੇ ਕੋਲ? ਲੰਗਰ ਖਾਣਾ ਵਾ?
ਮੰਮੀ ਜੀ, ਵਿਛਾ ਦਿਓ ਹਾਂ।
ਨਹੀਂ ਨਹੀਂ, ਲੰਗਰ ਖਾਣਾ ਵਾ ਦੱਸ।
ਮੰਮੀ ਜੀ, ਵਿਛਾ ਦਿਓ ਹਾਂ।
ਨਹੀਂ, ਤੈਨੂੰ ਖਾਣਾ ਆਉਂਦਾ ਵਾ, ਤੈਨੂੰ ਕੁੱਟ ਪਵਾਉਣੀ ਆਉਂਦੀ ਆ ਤੇ ਤੈਨੂੰ ਚਾਦਰ ਨਹੀਂ ਵਿਛਾਉਣੀ ਆਉਂਦੀ।
ਮੰਮੀ ਜੀ, ਵੇਖ ਲਓ ਪਲੀਜ਼, ਵਿਛਾ ਦਿਓ।
ਨਹੀਂ, ਤੈਨੂੰ ਪਖੰਡ ਕਰਨੇ ਆਉਂਦੇ ਆ, ਉਂਗਲਾਂ ਘੱਟ ਸੜੀਆਂ ਹੋਣ ਤੇ ਜ਼ਿਆਦਾ ਪਖੰਡ ਕਰਨੇ, ਇਹ ਤੈਨੂੰ ਆਉਂਦਾ ਵਾ।
ਮੰਮੀ ਪਲੀਜ਼ ਵਿਛਾ ਦਿਓ, ਪਲੀਜ਼ ਰਿਕਵੈਸਟ।
ਮਾਰ ਮਾਰ ਕੇ ਨਾ ਤੇ ਮੂੰਹ ਤੇਰਾ ਜੀ ਕਰਦਾ ਦੂਜੇ ਬੰਨੇ ਨੂੰ ਲਾ ਦਾਂ। ਆ ਕੱਪੜਿਆਂ ਦਾ ਸਿਆਪਾ ਕਰ ਲਿਆ ਈ ਓ।
ਮੰਮੀ ਜੀ, ਮੇਰਾ ਦਿਲ ਕਰਦਾ ਸੀ ਪਹਿਲੋਂ ਚਾਦਰ ਵਿਛਾ ਲਾਂ, ਇੱਕ ਬੰਨੇ ਉਹਦੇ ਲਿਬੜਾ, ਫਿਰ ਦੂਜੀ ਤਰਫ ਲੈਪੂ ਕਰ ਲੂੰਗੀ ਕੰਮ।
ਪਹਿਲਾਂ ਕੱਪੜੇ ਧੋ ਕੇ ਪਾ ਲਾ, ਤੇਰੇ ਬਾਹਰ ਹਵਾ ਚੱਲਣ ਲੱਗ ਪੈਣੀ ਆ ਤੇ ਫਿਰ ਕੱਪੜੇ ਸਾਰੇ ਥੱਲੇ ਡਿੱਗਦੇ ਜਾਣੇ ਆ। ਫਿਰ ਦੋਹਰੇ ਧੋਏਂਗੀ, ਚੰਗੀ ਰਹੇਂਗੀ? ਕੰਮ ਤੈਨੂੰ ਕੋਈ ਚੱਜ ਦਾ ਕਰਨਾ ਨਹੀਂ ਆਉਂਦਾ ਵੀ ਤੇ ਬੂਥਾ ਬਣਾਉਂਦੀ ਸੱਤਾਂ ਰੰਗਾਂ ਦਾ ਮੇਰੇ ਲਾਗੇ ਆਣ ਕੇ। ਜੇ ਮੈਂ ਘੜੀ ਸੌਂ ਹੀ ਗਈ ਆ ਨਾ, ਉਂਝ ਹੀ ਤੇਰੇ ਅੱਖਾਂ ਨੂੰ ਰੜਕ ਪੈਣ ਡਈ ਆ ਵੀ ਮਾਂ ਸੌਂ ਕਿਉਂ ਗਈ ਆ।
ਮੰਮੀ ਜੀ, ਕੋਈ ਨਹੀਂ, ਉਹ ਵੀ ਕਰ ਲੂੰਗੀ, ਹਵਾ ਵੀ ਆ ਜੂਗੀ ਤੇ ਕੋਈ ਨਹੀਂ, ਚੁੰਡੀਆਂ ਲਾ ਦੂੰਗੀ ਉੱਤੇ।
ਗੱਲਾਂ ਵੇਖ, ਪਤਾ ਨਹੀਂ ਕਿੱਥੋਂ ਪਟਾਕ ਪਟਾਕ ਜ਼ਬਾਨ ਚੱਲਦੀ ਇਹਦੀ।
ਮੰਮੀ ਜੀ, ਪਲੀਜ਼ ਵਿਛਾ ਦਿਓ ਹਾਂ।
ਚੱਲ ਪਹਿਲਾਂ ਕੱਪੜਿਆਂ ਦਾ ਖਲਾਰਾ ਨਿਬੇੜ। ਮਾਂ ਨੂੰ ਤੇ ਘੜੀ ਲੰਮੇ ਪਈ ਵੇਖ ਨਹੀਂ ਨਾ ਸਕਦੇ, ਜਰਦੇ ਹੀ ਨਹੀਂਗੇ। ਮੇਰੇ ਤੇ ਅੱਜ ਸਿਰ ਪੀੜੀ ਹੋਈ ਜਾਣ ਡਈ ਆ, ਪਤਾ ਨਹੀਂ ਕੀ ਗੱਲ ਆ, ਮੈਨੂੰ ਤੇ ਲੱਗਦਾ ਮੇਰਾ ਉਂਝ ਬੀਪੀ ਲੋ ਹੋ ਗਿਆ ਵਾ, ਦਵਾਈ ਲਿਆਉਣੀ ਪੈਣੀ ਆ। ਇੱਕ ਤੇ ਆ ਨਿਆਣਿਆਂ ਨੂੰ ਕਿਤੇ ਕੋਈ ਕੰਮ ਕਹਿ ਦੋ ਨਾ ਤੇ ਗੋਲੀ ਵੱਜ ਜਾਂਦੀ ਇਹਨਾਂ ਨੂੰ ਕਿ ਆ ਚਾਦਰ ਵਿਛਾਉਣੀ ਸੀਗੀ, ਮੰਮੀ ਮੇਰੇ ਕੋਲ ਨਹੀਂ ਵਿਛਦੀ ਵੀ, ਖਾਧਾ ਜਾਂਦਾ ਤੁਹਾਡੇ ਕੋਲੋਂ।
ਹੱਥ ਟੁੱਟੇ ਹੀ ਰਹਿਣਗੇ ਇਹਨਾਂ ਦੇ। ਇੱਕ ਨੂੰ ਗਜੇ ਤੋਂ ਵਿਹਲ ਨਹੀਂ ਆ, ਇੱਕ ਨੂੰ ਬਹਾਨਿਆਂ ਤੋਂ ਵਿਹਲ ਨਹੀਂ ਆ। ਬਸ ਸਾਡੇ ਨਿਆਣਿਆਂ ਕੋਲੋਂ ਬਹਾਨੇ ਸੁਣ ਲਓ।
ਮੰਮਾ।
ਦੱਸੋ।
ਭੁੱਖ ਲੱਗਣ ਡਈ ਆ।
ਭੁੱਖ ਲੱਗਣ ਡਈ ਆ ਤੇ ਉਥੋਂ ਲੰਗਰ ਖਾਓਗੇ? ਮੰਮਾ ਨੂੰ ਖਾ ਲਾ, ਆ ਜਾ ਮੈਨੂੰ ਡੱਕੀ ਫੜ ਲਾ।
ਕਿਹੜੀ ਸਬਜ਼ੀ ਆ?
ਸ਼ਾਹੀ ਪਨੀਰ ਬਣਾਇਆ ਈ ਓ, ਖਾਣਾ ਵਾ? ਦਾਲ ਹੀ ਆ ਕਿ ਜਿਹੜੀ ਰਾਤੀ ਬਣਾਈ ਆ, ਹੋਰ ਉੱਥੇ ਮੈਂ ਲੱਗੀ ਤੁਹਾਡੇ ਲਈ ਖੋਆ ਮਾਰਨ।
ਮੈਗੀ ਬਣਾ ਦੋ ਤੜਕੇ ਵਾਲੀ।
ਮੈਂ ਕੋਈ ਜੁੱਤੀਆਂ ਹੀ ਆ। ਬੜੀ ਬਹਾਦਰੀ ਦਾ ਕੰਮ ਕੀਤਾ ਨਾ ਜਿਹੜਾ ਤੈਨੂੰ ਮੈਂ ਮੈਗੀ ਤੜਕਾ ਲਾ ਕੇ ਤੈਨੂੰ ਮੈਂ ਬਣਾ ਕੇ ਦਿੰਨੀ ਹੋਰ ਵੀ ਕੁਛ।
ਬਣਾ ਬਣਾ ਦੋ ਹਾਂ, ਜੀ ਬੜਾ ਕਰਨ ਡਿਆ ਵਾ, ਵਿੱਚ ਥੋੜੇ ਜਿਹੇ ਪਨੀਰ ਦੇ ਟੁਕੜੇ ਕੱਟ ਲਿਓ।
ਤੂੰ ਜਾਂਦਾ ਕਿ ਮੈਂ ਤੈਨੂੰ ਮਾਰ, ਚੱਲ ਚੱਲ ਦਫਾ ਜਾ, ਚੱਲ।
ਮੰਮਾ, ਪਾ ਦੋ ਵੇਖ ਲਓ ਥੋੜੀ ਜਿਹੀ।
ਤੇਰੇ ਵਰਗੇ ਨੂੰ ਤੇ ਚਾਰ ਨਾਲ ਲੰਗਰ ਦੇਣਾ ਚਾਹੀਦਾ ਵਾ।
ਦਾਲ ਮੈਨੂੰ ਨਹੀਂ ਪਸੰਦ।
ਕਲੈਣੇ ਨੇ ਰਾਤੀ ਦੱਸ ਕੇ ਆਪਣੇ ਪਿਓ ਨੂੰ ਤੇ ਮੇਰੀਆਂ ਕਿਤਾ ਇਹਨੇ ਹੱਡੀਆਂ ਤੱਤੀਆਂ ਕਰਾਈਆਂ ਵਾ।
ਮੰਮਾ, ਮੈਨੂੰ ਦਾਲ ਨਹੀਂ ਪਸੰਦ।
ਨਹੀਂ ਪਸੰਦ ਤੇ ਫਿਰ ਜਿਹੜਾ ਸ਼ਾਹੀ ਪਨੀਰ ਬਣਾਇਆ ਉਹ ਖਾ ਲਾ ਪਿਓ ਨੇ।
ਵੇਖ ਲਓ, ਪਾਪਾ ਨੇ ਕੱਲ੍ਹ ਲਿਆਂਦੀ ਸੀ।
ਕੀ ਲਿਆਂਦੀ ਸੀਗੀ?
ਮੈਗੀ। ਬਣਾ ਦੋ ਹਾਂ।
ਮੈਗੀ ਲਿਆਂਦੀ, ਕਿੱਦਾਂ ਇਹਦਾ ਖਾਣ 'ਚ ਧਿਆਨ ਵਾ। ਉਹ ਸਾਈਕਲ ਨੂੰ ਕਹਿ ਬਣਾ ਦੇ, ਜੇ ਤੇ ਸਾਰਾ ਦਿਨ ਉੱਡਿਆ ਰਹਿਣਾ ਹੁੰਨਾ, ਗਜਾ ਕਰਦਾ ਰਹਿਣਾ। ਚੱਲ ਤੂੰ ਵੀ ਤਿੱਤਰ ਹੋ ਜਾ ਮੇਰੀਆਂ ਅੱਖਾਂ ਗਾੜੀਆਂ।
ਵੇਖ ਲਓ।
ਤੇ ਤੂੰ ਇੱਥੇ ਰਹਿ, ਮੈਂ ਚੱਲ ਜਾਂਦੀ ਆ, ਦਫਾ ਹੋਇਆ ਰਹਿ।
ਨਹੀਂ। ਮੰਮਾ ਤੇ ਮੈਨੂੰ ਰੋਟੀ ਵੀ ਨਹੀਂ ਦਿੰਦੇ ਹੁਣ। ਪਤਾ ਨਹੀਂ ਮੰਮਾ ਨੂੰ ਕੀ ਹੋ ਗਿਆ ਵਾ।